ਹੈਗਾ ਨਹੀਂ, ਇਹ ਚੰਡੀਗੜ੍ਹ ਦਾ ਏਰੀਆ ਸਾਡਾ, ਇੱਥੇ ਬਹੁਤ ਮਸ਼ਹੂਰ ਆ ਅਸੀਂ ਵੀ ਇੱਥੇ ਕੋਈ ਗੰਦਗੀ ਨਹੀਂ, ਕੁਝ ਨਹੀਂ ਹੈ। ਅੱਜ ਤੁਹਾਨੂੰ ਕਿਵੇਂ ਪਤਾ ਲੱਗਾ ਵੀ ਰਸਤਾ ਸਾਫ਼ ਕਰਨਾ ਹੈ? ਅੱਜ ਨਹੀਂ, ਅਸੀਂ ਅੱਕੇ ਪਏ ਆ। ਅੱਜ ਤੁਹਾਨੂੰ ਕਿਵੇਂ ਪਤਾ ਲੱਗਾ ਵੀ ਰਸਤਾ ਸਾਫ਼ ਕਰਨਾ ਹੈ? ਤੁਹਾਨੂੰ ਜੇਬਾਂ ਭਰਨ ਦਾ ਮਤਲਬ ਹੈ, ਤੁਹਾਨੂੰ ਹੋਰ ਕੁਝ ਨਹੀਂ। ਪਹਿਲਾਂ ਦੋ ਸਰਕਾਰਾਂ ਆਈਆਂ, ਤੀਜੀ ਸਰਕਾਰ ਆਈ, ਅਸੀਂ ਕਿਉਂ ਬੁਲਾਈ ਅਸੀਂ?
ਭਵਾਨੀਗੜ੍ਹ ਦੇ ਨਾਭਾ ਕੈਂਚੀਆਂ ਤੇ ਪਿਛਲੇ ਲੰਮੇ ਸਮੇਂ ਤੋਂ ਮਾੜੇ ਹਾਲਾਤਾਂ ਤੋਂ ਅੱਕੇ ਲੋਕਾਂ ਨੇ ਐਮਐਲਏ ਨਰਿੰਦਰ ਕੌਰ ਭਰਾਜ ਦਾ ਪਹੁੰਚਣ ਤੇ ਕੀਤਾ ਵਿਰੋਧ। ਔਰਤਾਂ ਨੇ ਨਰਿੰਦਰ ਕੌਰ ਭਰਾਜ ਨੂੰ ਸੁਣਾਈਆਂ ਖਰੀਆਂ ਖਰੀਆਂ। ਨਾਭਾ ਤੋਂ ਰਵੀ ਸ਼ੰਕਰ ਦੀ ਵਿਸ਼ੇਸ਼ ਰਿਪੋਰਟ।
ਹੈਗਾ ਨਹੀਂ, ਇਹ ਚੰਡੀਗੜ੍ਹ ਦਾ ਏਰੀਆ ਸਾਡਾ, ਇੱਥੇ ਬਹੁਤ ਮਸ਼ਹੂਰ ਆ ਅਸੀਂ ਵੀ ਇੱਥੇ ਕੋਈ ਗੰਦਗੀ ਨਹੀਂ, ਕੁਝ ਨਹੀਂ ਹੈ। ਤੁਹਾਨੂੰ ਜੇਬਾਂ ਭਰਨ ਦਾ ਮਤਲਬ ਹੈ, ਤੁਹਾਨੂੰ ਹੋਰ ਕੁਝ ਨਹੀਂ। ਪਹਿਲਾਂ ਦੋ ਸਰਕਾਰਾਂ ਆਈਆਂ, ਤੀਜੀ ਸਰਕਾਰ ਆਈ, ਅਸੀਂ ਕਿਉਂ ਬੁਲਾਈ ਅਸੀਂ?
ਇਹ ਭਾਈ ਚੰਡੀਗੜ੍ਹ ਦਾ ਹੋ ਜਾਣਾ।
ਨਹੀਂ ਹੁੰਦਾ ਜੀ ਇਹ, ਤੁਸੀਂ ਨਹੀਂ ਹੁੰਦਾ ਹੈਗਾ। ਨਹੀਂ, ਇਹ 3 ਸਾਲਾਂ 'ਚ ਨਹੀਂ ਹੋਇਆ, ਹੁਣ ਕੀ ਹੋਊਗਾ ਜੀ? ਤੁਸੀਂ 10 ਮਿੰਟ ਇੱਥੇ ਖੜ ਕੇ ਦੇਖੋ ਸਾਡੇ ਲੋਕਾਂ ਦਾ ਹਾਲ।
ਪਿੱਛੇ ਨੂੰ ਮੜ।
ਤੁਸੀਂ 10 ਮਿੰਟ ਖੜ ਕੇ ਦੇਖੋ ਇੱਥੇ। ਇਹ 3 ਸਾਲਾਂ 'ਚ ਨਹੀਂ ਹੋਇਆ, ਹੁਣ ਕੀ ਹੋਊਗਾ ਜੀ? ਕੁਝ ਨਹੀਂ ਹੁੰਦਾ ਹੈਗਾ, ਨਹੀਂ ਹੁੰਦਾ ਹੈਗਾ। ਇਹ ਵਾਅਦੇ ਨੇ ਤੁਹਾਡੇ ਝੂਠੇ।
ਵਾਅਦੇ, ਵਾਅਦੇ ਨੇ, ਝੂਠੇ ਵਾਅਦੇ।
ਕੁਛ ਨਹੀਂ ਹੈਗਾ ਇੱਥੇ।
ਨਾ ਕੋਈ ਪਾਣੀ ਦੀ ਸਹੂਲਤ ਹੈਗੀ, ਨਾ ਕੋਈ
ਤੁਹਾਨੂੰ ਜੇਬਾਂ ਭਰਨ ਦਾ ਮਤਲਬ ਹੈ, ਤੁਹਾਨੂੰ ਹੋਰ ਕੁਝ ਨਹੀਂ। ਪਹਿਲਾਂ ਦੋ ਸਰਕਾਰਾਂ ਆਈਆਂ, ਤੀਜੀ ਸਰਕਾਰ ਆਈ, ਅਸੀਂ ਕਿਉਂ ਬੁਲਾਈ ਅਸੀਂ? ਅੱਜ ਤੁਹਾਨੂੰ ਕਿਵੇਂ ਪਤਾ ਲੱਗਾ ਵੀ ਇਹ ਨਾਲਾ ਕੱਢਣਾ ਹੈ?
ਆਪਣਾ ਨਗਰ ਕੌਂਸਲ ਵਾਲੇ।
ਗੰਦਗੀ ਦੇ ਵਿੱਚ ਸਾਡਾ ਬੁਰਾ ਹਾਲ ਹੈ, ਅਸੀਂ ਅੱਕੇ ਪਏ, ਸਾਨੂੰ ਰਹਿਣਾ ਮੁਸ਼ਕਲ ਹੋਇਆ ਪਿਆ।
ਨਗਰ ਕੌਂਸਲ ਦੇ
ਨਹੀਂ, ਨਹੀਂ, ਇਹ ਕੋਈ ਸਰਕਾਰ ਨਹੀਂ ਕਰਦੀ, ਸਭ ਨੂੰ ਆਪਣੇ ਆਪਣੇ ਘਰਾਂ ਤੱਕ ਮਤਲਬ ਹੈ। ਮਸਲਾ ਤਾਂ ਹੱਲ ਤਾਂ ਹੋਣਾ ਚਾਹੀਦਾ ਨਾ ਮਸਲਾ ਇੱਥੇ।
ਐਮਐਲਏ ਸਾਹਿਬ ਆਏ ਨੇ, ਉਹ ਕਹਿੰਦੇ ਵੀ ਅਸੀਂ ਅੱਜ ਹੱਲ ਕਰਕੇ ਜਾਵਾਂਗੇ।
ਅੱਜ ਹੱਲ, ਅੱਜ ਕੱਢ ਕੇ, ਅੱਜ ਇਹਨਾਂ ਗੱਲ ਸੁਣੋ, ਅੱਜ ਇਹ ਮਸਲਾ ਹੱਲ ਕਰਨਗੇ। ਅੱਜ ਇਹਨਾਂ ਨੂੰ ਕਮੇਟੀ ਵਾਲੇ ਦਿਖ ਗਏ ਵੀ ਕਮੇਟੀ ਨੇ ਗੰਦੇ ਨਾਲੇ ਕੱਢਣੇ ਨੇਗੇ, ਕਮੇਟੀ ਨੇ ਰਸਤਾ ਸਾਫ਼ ਕਰਨਾ, ਕਿਉਂਕਿ ਇਹਨਾਂ ਨੇ ਲੰਘਣਾ ਹੈ। ਬਾਕੀ ਆਮ ਜਨਤਾ ਦੀ ਕੋਈ ਜ਼ਿੰਦਗੀ ਨਹੀਂ, ਕੋਈ ਇਨਸਾਨ ਨਹੀਂ ਸਮਝਦੇ ਨਾ ਫਿਰ ਉਹਨਾਂ ਨੂੰ, ਸਿਰਫ ਵੋਟਾਂ ਲੈਣ ਵੇਲੇ ਇਨਸਾਨ ਨੇ ਉਹ, ਬਾਕੀ ਉਸ ਤੋਂ ਬਾਅਦ ਗਧੇ ਨੇ ਉਹ। ਕਿਉਂ ਗਧਿਆਂ ਵਾਲੀ ਜ਼ਿੰਦਗੀ ਜੀ ਰਹੇ ਨੇ ਲੋਕ ਇੱਥੇ। ਹਰ ਗੰਦਗੀ ਦਾ ਸਾਡੇ ਰਿਸ਼ਤੇਦਾਰ ਭੈਣ ਭਾਈ ਹੁੰਦਾ, ਉਹ ਸਾਨੂੰ ਸ਼ਰਮ ਨਹੀਂ ਲੱਗਦੀ ਵੀ ਕੀ ਗਰੀਬਾਂ ਦਾ ਪਾਣੀ ਹੈ, ਟੂਟੀਆਂ ਬੰਦ ਕਿਉਂ ਕੀਤੀਆਂ ਨੇ?
ਪਹਿਲਾਂ 3 ਸਾਲ 'ਚ ਨਾਲੇ ਦੀ ਸਫਾਈ ਹੋਈ ਨਹੀਂ ਜਿਹੜੇ?
ਕੋਈ ਕਦੇ ਵੀ ਨਹੀਂ ਹੋਈ ਹੈਗੀ, ਕਦੇ ਵੀ। ਇੱਕ ਦਿਨ ਕਹਿਣ ਕੀ ਹੈ, ਚਾਰ ਚਾਰ ਕਾਗਜ਼ ਕੱਢੇ, ਚਲੋ ਚੱਲ ਗਏ ਦੂਜੇ ਦਿਨ।
ਅੱਜ ਕਿਉਂ ਸਫਾਈ ਹੋ ਰਹੀ ਹੈ?
ਅੱਜ ਕਿਉਂ ਸਫਾਈ ਹੋ ਰਹੀ ਹੈ? ਕਿਉਂ ਐਮਐਲਏ ਸਾਹਿਬ ਨੇ ਆਉਣਾ ਸੀ ਇੱਥੇ, ਕਿਉਂਕਿ ਇਹਨਾਂ ਦੀਆਂ ਗੱਡੀਆਂ ਗੰਦੀਆਂ ਹੁੰਦੀਆਂ ਨੇ, ਇਹਨਾਂ ਦੇ ਸੈਂਡਲ ਸਲੀਪਰ ਗੰਦੇ ਹੁੰਦੇ ਨੇ, ਇਹਨਾਂ ਦੇ ਬਾਟਾ ਦੀ ਜੁੱਤੀਆਂ ਪਾਈਆਂ ਹੋਈਆਂ ਨੇ। ਤੇ ਉਹ ਗਰੀਬ ਬੰਦਾ ਕੀ ਕਰਦਾ ਹੈਗਾ? ਉਹਦੇ ਤਾਂ ਸਿੰਪਲ ਜੁੱਤੀ ਹੈਗੀ, ਉਹ ਕਿਹੜਾ ਇਨਸਾਨ ਹੈ ਕੋਈ? ਗਰੀਬਾਂ ਦੀਆਂ ਕਿਹੜਾ ਜ਼ਿੰਦਗੀਆਂ ਨੇਗੀਆਂ ਕੋਈ? ਇਹਨਾਂ ਦੀ ਜ਼ਿੰਦਗੀ ਆ, ਇਹਨਾਂ ਦੀਆਂ ਗੱਡੀਆਂ। ਇੱਥੇ ਬੱਚਿਆਂ ਦਾ ਬੁਰਾ ਹਾਲ ਆ ਸਾਡਾ, ਬਜ਼ੁਰਗਾਂ ਦਾ ਸਾਡਾ ਬੁਰਾ ਹਾਲ ਆ। ਘਰਾਂ ਵਾਲੇ ਅਸੀਂ ਘਰ ਛੱਡ ਕੇ ਮਜਬੂਰ, ਛੱਡਣ ਨੂੰ ਮਜਬੂਰ ਹੋਏ ਪਏ ਆ ਅੱਜ। ਇਹਦਾ ਹੱਲ ਤਾਂ ਕੋਈ ਹੋਵੇ, 3 ਸਾਲਾਂ ਦੇ ਵਿੱਚ ਇਹਨਾਂ ਤੋਂ ਕੋਈ ਹੱਲ ਨਹੀਂ ਹੋਇਆ ਹੈਗਾ। ਆਏ ਗੇੜਾ ਦੇ ਕੇ ਮੁੜ ਗਏ, ਕੀ ਕਿੱਡੀ ਕੁ ਗੱਲ ਹੈਗੀ ਇਹ?